पंजाब में शिक्षा के स्तर को ऊपर उठाने के उद्देश्य से पंजाब सरकार ने स्कूलों को अनुदान दिया है। इसी के तहत पंजाब सरकार द्वारा शुरू की गई शिक्षा क्रांति मुहिम के तहत बस्सी पठाना हलके के विधायक रुपिंदर सिंह हैप्पी ने करीब छह लाख की लागत से गांव Khamano के सरकारी एलिमेंट्री स्मार्ट स्कूल धनोला के निर्माण कार्य का उद्घाटन किया। रुपिंदर सिंह हैप्पी ने कहा कि पंजाब सरकार शिक्षा का स्तर ऊंचा उठाने के लिए प्रतिबद्ध है। इसके तहत स्कूलों के साथ मिलकर यह भी काम किया गया है कि हम किसी भी बच्चे को ज़मीन पर नहीं बैठने देंगे। आगे उन्होंने मीडिया से क्या कहा, सुने साहिब मार्किन की इस रिपोर्ट में।
ਬੈਂਸ ਜੀ ਸਾਡੇ ਅ, ਸਿੱਖਿਆ ਮੰਤਰੀ ਜੀ ਵੱਲੋਂ ਵੀ, ਸੋ ਅਸੀਂ ਉਹਦੇ ਤਹਿਤ, ਉਸੇ ਲੜੀ ਦੇ ਤਹਿਤ ਜਿਹੜੇ ਸਕੂਲਾਂ ਦੇ ਵਿੱਚ ਜਾਂਦੇ ਹਾਂ, ਸਕੂਲਾਂ ਦੇ ਵਿੱਚ ਅਸੀਂ ਬਾਉਂਡਰੀ ਲੈਸ ਜਿਹੜੇ ਸਕੂਲ ਸੀ, ਸਾਰਿਆਂ 'ਚ ਬਾਉਂਡਰੀ ਵਾਲ ਜਿਹੜੀ ਆ ਉਹ ਬਣਾਈ ਹੈਗੀ ਆ। ਇਸ ਸਕੂਲ ਦੇ ਵਿੱਚ ਤਕਰੀਬਨ ਸਾਢੇ ਛੇ ਲੱਖ ਰੁਪਏ ਦੀ ਕਰੀਬ ਅ, ਲਾਗਤ ਦੇ ਨਾਲ ਜਿਹੜੇ ਬਾਉਂਡਰੀ ਵਾਲ ਬਣਾਈ ਗਈ ਆ। ਹੋਰ ਵੀ ਜਿਹੜੇ ਸਕੂਲ ਨੂੰ ਇਨਫਰਾਸਟ੍ਰਕਚਰ ਦੀ ਲੋੜ ਆ, ਕੋਈ ਹੋਰ ਚੀਜ਼ਾਂ ਦੀ ਲੋੜ ਵੀ ਆ, ਉਹ ਵੀ ਜਿਹੜੀਆਂ ਅਵੇਲੇਬਲ ਕਰਵਾਈਆਂ ਜਾਣਗੀਆਂ। ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਇਹ ਅ, ਵਧਦਾ ਹੋਇਆ ਕਦਮ ਆ। ਸਾਡੇ ਡਿਪਟੀ ਡੀਓ ਸਾਹਿਬ ਖੜੇ ਨੇ, ਮੈਨੂੰ ਟੀਚਰ ਸਾਹਿਬਾਨ ਵੀ ਨੇ, ਸਾਰਿਆਂ ਤੋਂ ਕਈ ਵਾਰੀ ਸੁਣਨ ਨੂੰ ਵੀ ਮਿਲਦਾ, ਕਿਉਂਕਿ ਸਮਾਂ ਹੋਇਆ ਕਰਦਾ ਜੀ ਸਕੂਲਾਂ ਨੂੰ ਦਸ ਵੀਹ ਹਜ਼ਾਰ ਗ੍ਰਾਂਟ ਵੀ ਲੈਣੀ ਪੈਂਦੀ ਸੀ ਤਾਂ ਉਹਦੇ ਲਈ ਬਹੁਤ ਮਿੰਨਤਾਂ ਕਰਨੀ ਪਈ, ਤਰਲੇ ਕਰਨੇ। ਪਰ ਅੱਜ ਇਦਾਂ ਦਾ ਨਹੀਂ ਹੈ। ਅਸੀਂ ਸਕੂਲਾਂ ਦੇ ਲਈ ਅਲੱਗ ਤੋਂ ਬਜਟ ਰੱਖੇ ਨੇ, ਅਸੀਂ ਖੇਡਾਂ ਦੇ ਲਈ ਅਲੱਗ ਤੋਂ ਬਜਟ ਰੱਖਿਆ ਹੋਇਆ। ਤਾਂ ਅਸੀਂ ਚਾਹੁੰਦੇ ਹਾਂ ਕਿ ਅ, ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ ਨੇ, ਅਸੀਂ ਉਹਨਾਂ ਦੇ ਲਈ ਕੰਮ ਕਰੀਏ। ਦੇਖੋ, ਸਮਾਂ ਲੱਗੂਗਾ, ਹਰ ਚੀਜ਼ ਨੂੰ ਸਮਾਂ ਲੱਗਦਾ, ਪਰ ਸਾਡੀ ਨੀਅਤ ਜਿਹੜੀ ਆ ਉਹ ਬਿਲਕੁਲ ਸਾਫ਼ ਹੈ। ਗੁਰੂ ਮਹਾਰਾਜ ਨੂੰ ਅ, ਅਰਦਾਸ ਕਰਕੇ ਚੱਲਦੇ ਹਾਂ ਕਿ ਇਹਨਾਂ ਬੱਚਿਆਂ ਦੇ ਲਈ ਅਸੀਂ ਜੋ ਕਰ ਪਾਈਏ, ਇਹਨਾਂ ਲੋਕਾਂ ਦੇ ਲਈ ਅਸੀਂ ਜੋ ਕਰ ਪਾਈਏ, ਬੈਸਟ ਤੋਂ ਬੈਸਟ ਕਰੀਏ, ਔਰ ਤਾਂ ਕਿ ਇਹ ਬੱਚੇ ਜਿਹੜੇ ਦੇਸ਼ ਦੇ ਅ, ਵਿੱਚ ਆਪਣਾ ਨਾਮ ਰੋਸ਼ਨ ਕਰ ਸਕਣ, ਆਪਣੇ ਮਾਂ-ਬਾਪ ਦਾ, ਆਪਣੇ ਪਿੰਡਾਂ ਦਾ, ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ, ਪੂਰੇ ਦੇਸ਼ 'ਚ ਨਾਂ ਗੂੰਜੇ। ਤਾਂ ਇਹ ਤਾਂ ਹੋ ਸਕਦਾ ਜੇ ਅਸੀਂ ਬੱਚਿਆਂ ਦੇ ਅ, ਨੂੰ ਮਿਲਾਂ ਗਿਲਾਂਗੇ ਲੋਕਾਂ। ਅਸੀਂ ਪਹਿਲਾਂ, ਤੁਸੀਂ ਦੇਖੋ, ਇਹ ਫਰਕ ਮਿਟਾਉਣਾ ਚਾਹੁੰਦੇ ਹਾਂ। ਪਹਿਲਾਂ ਹੁੰਦਾ ਸੀ ਅ, ਜੇ ਐਮਐਲਏ ਦੀ ਵਿਜ਼ਿਟ ਹੁੰਦੀ ਸੀ ਤਾਂ ਟੀਚਰਾਂ ਨੂੰ ਭਾਜੜ, ਬੱਚਿਆਂ ਨੂੰ ਭਾਜੜ ਤੇ ਐਡਮਿਨਿਸਟ੍ਰੇਸ਼ਨ ਨੂੰ ਭਾਜੜ। ਅਸੀਂ ਉਹ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਇੱਕ ਫਰੈਂਡਲੀ ਜਿਹੜਾ ਮਾਹੌਲ ਬਣਾਉਣਾ ਚਾਹੁੰਦੇ ਹਾਂ ਬੱਚਿਆਂ ਦੇ ਨਾਲ, ਪੇਰੈਂਟਸ ਦੇ ਨਾਲ, ਟੀਚਰਸ ਦੇ ਨਾਲ। ਅਸੀਂ ਇੱਕ ਮਤਲਬ ਟੀਮ ਵਾਂਗੂ ਇੱਕ ਜਿਵੇਂ ਹੱਸਦੇ ਖੇਡਦੇ ਕੰਮ ਕਰਨਾ। ਦੇਖੋ, ਕਮੀਆਂ ਸਾਰਿਆਂ 'ਚ ਨੇ, ਮੇਰੇ 'ਚ ਵੀ ਨੇ, ਸਭ 'ਚ ਹੁੰਦੀਆਂ ਨੇ। ਸੋ ਉਹਨਾਂ ਨੂੰ ਅਸੀਂ ਕਮੀਆਂ ਨੂੰ ਦੂਰ ਕਰਨਾ, ਉਹ ਤਾਂ ਹੋਣਗੀਆਂ ਜੇ ਅਸੀਂ ਇੱਕ ਹੈਲਦੀ ਡਿਸਕਸ਼ਨ ਕਰਾਂਗੇ, ਬੈਠਾਂਗੇ, ਇਹਨਾਂ ਨਾਲ ਪਿਆਰ ਬਣਾਵਾਂਗੇ, ਤਾਂ ਸਾਨੂੰ ਜਿਹੜੀਆਂ ਅੰਦਰੋਂ ਗੱਲਾਂ ਪਤਾ ਲੱਗਣਗੀਆਂ, ਤਾਂ ਸਾਨੂੰ ਅਸੀਂ ਉਹਨਾਂ ਗੱਲਾਂ ਦਾ ਹੱਲ ਕੱਢ ਸਕਾਂਗੇ ਜਿਹੜਾ ਸਾਡਾ ਅ, ਜੋ ਕਰਨ ਵਾਲਾ। ਸਾਡੇ ਕੋਲ ਬਹੁਤ ਅੱਛੇ ਟੀਚਰਸ ਸਾਹਿਬਾਨ ਨੇ, ਅ, ਸਕੂਲਾਂ ਦੇ ਵਿੱਚ ਅੱਛਾ ਕੰਮ ਹੋ ਰਿਹਾ ਤੇ ਪੜ੍ਹਾਈ ਦੇ ਵਿੱਚ ਅੱਛਾ ਕੰਮ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਅ, ਆਪਣੇ ਸਕੂਲਾਂ ਨੂੰ ਬੈਸਟ ਸਕੂਲ ਬਣਾਈਏ ਤਾਂ ਕਿ ਲੋਕ ਜਿਹੜੇ ਇੱਥੇ ਮਾਣ ਮਹਿਸੂਸ ਕਰਨ ਕਿ ਸਾਡਾ ਬੱਚਾ ਗਵਰਨਮੈਂਟ ਸਕੂਲ 'ਚ ਪੜ੍ਹਦਾ। ਸੋ ਇਸ ਇਹਦੇ ਇਹਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ। ਸੋ ਮੁੱਖ ਮੰਤਰੀ ਸਾਹਿਬ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਧੰਨਵਾਦ ਉਹਨਾਂ ਪੇਰੈਂਟਸ ਦਾ ਜਿਹੜੇ ਇੱਥੇ ਪਹੁੰਚੇ ਨੇ, ਸਾਡੇ ਪ੍ਰਸ਼ਾਸਨ ਦੇ ਅਧਿਕਾਰੀ, ਹੋਰ ਸਾਰੇ ਜਿੰਨੇ ਇੱਥੇ ਪਹੁੰਚੇ, ਸਭ ਦਾ ਬਹੁਤ ਬਹੁਤ ਧੰਨਵਾਦ।